ਸਾਡੀ ਮਾਂ ਇੱਕੋ ਹੀ ਹੈ ਖਾਲਸੇ ਦੀ, ਮਾਤਾ ਸਾਹਿਬ ਕੌਰ ਜੀ। ਕਲਗੀਧਰ ਪਾਤਸ਼ਾਹ ਮਾਤਾ ਸਾਹਿਬ ਦੇਵਾਂ ਕਿਹਾ ਕਰਦੇ ਸੀ। ਰੋਹਤਾਸ ਜਨਮ ਹੋਇਆ, ਪਿਤਾ ਹਰ ਭਗਵਾਨ ਜੀ, ਮਾਤਾ ਜਸ ਦੇਵੀ ਜੀ ਦੇ ਘਰ। ਜਦੋਂ ਜਨਮ ਹੋਇਆ ਤਾਂ ਅਰਦਾਸ ਕਰ ਦਿੱਤੀ, ਕਲਗੀਧਰ ਪਾਤਸ਼ਾਹ ਤੁਹਾਡੇ ਚਰਨਾਂ ਦੀ ਸੇਵਕ ਬਣਾਉਣੀ। ਉਸ ਦਿਨ ਤੋਂ ਮਾਤਾ ਕਹਿਣ ਲੱਗ ਗਏ, ਮਾਂ ਪਿਓ ਵੀ ਉਹਨਾਂ ਨੂੰ ਮਾਤਾ ਕਹਿਣ ਲੱਗ ਗਏ ਸੀ। ਮਾਤਾ ਸੁੰਦਰ ਕੌਰ ਦੀ ਕੁੱਖੋਂ ਇੱਕ ਸਾਹਿਬਜ਼ਾਦਾ ਵੱਡਾ ਬਾਬਾ ਅਜੀਤ ਸਿੰਘ ਪੈਦਾ ਹੋਏ। ਤਿੰਨ ਸਾਹਿਬਜ਼ਾਦੇ ਮਾਤਾ ਜੀਤੋ ਜੀ ਦੀ ਕੁੱਖ ਤੋਂ ਪੈਦਾ ਹੋਏ। ਹਰ ਇੱਕ ਦੇ ਮਨ 'ਚ ਇੱਛਾ, ਮੈਂ ਮਾਂ ਬਣਾਂ, ਮੇਰੀ ਗੋਦ ਵਿੱਚ ਲਾਲ ਖੇਡੇ। ਇੱਕ ਦਿਨ ਮਾਤਾ ਜੀ ਉਦਾਸ ਨੇ, ਮਾਤਾ ਸਾਹਿਬ ਕੌਰ। ਇਹ ਨਿਯਮ ਸੀ ਮਾਤਾ ਸਾਹਿਬ ਕੌਰ ਜੀ ਦਾ ਕਿ ਕਲਗੀਧਰ ਪਾਤਸ਼ਾਹ ਨੂੰ ਪ੍ਰਸ਼ਾਦ ਛਕਾ ਕੇ ਫਿਰ ਪ੍ਰਸ਼ਾਦ ਛਕਦੇ ਹੁੰਦੇ ਸੀ। ਭਾਵਨਾ ਸੀ ਕਿੰਨੀ ਕੁ। ਪ੍ਰਸ਼ਾਦ ਛਕਣ ਲੱਗੇ, ਮਾਤਾ ਸਾਹਿਬ ਕੌਰ ਜੀ ਦੇ ਚਿਹਰੇ ਤੇ ਉਦਾਸੀ। ਸਾਹਿਬ ਦੇਵਾ, ਉਦਾਸੀ ਕਿਉਂ ਤੁਹਾਡੇ ਚਿਹਰੇ? ਮਹਾਰਾਜ, ਮਾਤਾ ਸੁੰਦਰ ਕੌਰ ਜੀ ਦਾ ਸਾਹਿਬਜ਼ਾਦਾ, ਮਾਤਾ ਜੀਤੋ ਜੀ ਦੇ, ਮੇਰੀ ਵੀ ਇੱਛਾ ਹੈ। ਸਵੇਰੇ ਆਓ ਫਿਰ ਦਰਬਾਰ 'ਚ। ਦਰਬਾਰ 'ਚ ਆ ਗਏ। ਪੰਜ ਸਿੰਘ ਖਾਲਸਾ ਮਹਾਰਾਜ ਦੇ ਕੋਲ ਖੜਾ ਕਰਕੇ ਆਖਿਆ ਮਾਤਾ ਸਾਹਿਬ ਕੌਰ ਨੂੰ, ਬਾਕੀ ਦੁਨੀਆ ਦੀਆਂ ਮਾਵਾਂ ਨੂੰ ਪੁੱਤਰ ਦੇ ਵਿਛੋੜੇ ਝੱਲਣੇ ਪੈਣਗੇ, ਕੁੱਖਾਂ ਗੋਦ ਖਾਲੀ ਹੋਣਗੀਆਂ ਮਾਵਾਂ ਦੀਆਂ, ਪਰ ਸਾਹਿਬ ਦੇਵਾਂ, ਜਿਹੜਾ ਤੇਰਾ ਪੁੱਤਰ ਹੋਏਗਾ ਉਹ ਸਦਾ ਅਮਰ ਹੋਏਗਾ। ਤੂੰ ਖਾਲਸੇ ਦੀ ਮਾਤਾ, ਅੱਜ ਤੋਂ ਖਾਲਸਾ ਤੇਰੀ ਝੋਲੀ 'ਚ ਪਾਇਆ।